ਹਾਂਜੀ ਬਈ ਬਾਈ ਇੱਕ ਧੋਖੜੀ ਘੜੀ ਹੈ ਨੌਜਵਾਨ ਸਾਥੀ ਜੀ ਸਾਰੇ ਜਿੰਨੇ মিডিਆ ਸਾਥੀ ਜੀ ਖੜੇ ਆ ਸਪਟਿਆਰ ਕਰਦੇ ਜੀ ਪਰ ਉਹਨੂੰ ਧੁੰਡ ਦੇ ਖਾਸਾ ਤੇ ਜੀ ਤੇਮੇ ਆਪੇ ਲਈ ਸਭਰਾਏ ਹੋ ਕੋਈ ਆਖਰ ਦੇ ਵਿੱਚ ਕਿ ਉਮੀਦਾਂ ਬਣ ਰਹੀਆਂ ਸੀਗੀਆਂ ਅਰਦਾਸਾਂ ਕੰਮ ਕਰ ਰਹੀਆਂ ਹੈ ਇਸ ਬਾਰੇ ਬਤਨ ਵੀ ਆ ਰਹੀ ਸੀ ਫਿਰ ਇਹਦੇ ਕੀ ਬਣਿਆ ਡਾਕਟਰ ਦੇ ਵੱਲੋਂ ਕੀ ਕਿਹਾ ਗਿਆ ਕਿ ਜਿਹੜੀ ਚੀਜ਼ ਹੈ ਜਿਹੜੀ ਕੰਟਰੋਲ ਨਹੀਂ ਹੋ ਰਹੀ ਜਦੋਂ ਬਾਈ ਪਹਿਲੇ ਦਿਨ ਬਾਈ ਨੂੰ ਲੈ ਕੇ ਆਏ ਆ ਡਾਕਟਰਾਂ ਨੇ ਉਦੋਂ ਵੀ ਦੱਸਿਆ ਸੀਗਾ ਕਿ ਇਹਦੀ ਜਿਹੜੀ ਸਪਾਇਨ ਇੰਜਰੀ ਨੇ 7-8 ਜਗਾਂ ਤੋਂ ਇਹਦੀ ਰੀਡ ਦੀ ਹੱਡੀ ਡੈਮੇਜ ਹੈ ਇਹਦੀ ਗਰਦਨ ਡੈਮੇਜ ਹੈ ਜਿਹਦੇ ਕਰਕੇ ਜਿਹੜੀਆਂ ਨਸਾਂ ਨੇ ਵੇਇਨਸ ਨੇ ਜਿਹੜੀਆਂ ਬਲੱਡ ਸਪਲਾਈ ਕਰਦੇ ਆ ਸਪੈਸ਼ਲੀ ਜਿਹੜੀ L1 L2 ਅਪ ਟੂ L6 ਜਿਹੜੀਆਂ ਨਾੜਾਂ ਨੇ ਜਿਹੜੀਆਂ ਸਾਡਾ ਹੈੱਡ ਜਦੋਂ ਬ੍ਰੇਨ ਕਮਾਂਡ ਦਿੰਦਾ ਵੀ ਤੁਹਾਨੂੰ ਦਰਦ ਹੋਇਆ ਗਰਮ ਸਰਦ ਹੋਣਾ ਐਸਾ ਨੂੰ ਵਾਸ਼ਰੂਮ ਆਇਆ ਉਹ ਜਿਹੜੀ ਕਮਾਂਡ ਸੀ ਜਿਹੜਾ ਰਿਮੋਟ ਕੰਟਰੋਲ ਕਹਿ ਸਕਦੇ ਆ ਰਿਮੋਟ ਸਿਸਟਮ ਸੀ ਇਹਨਾਂ ਦਾ ਉਹ ਨਹੀਂ ਕੰਮ ਕਰ ਰਿਹਾ ਸੀ ਡਾਕਟਰਾਂ ਨੇ ਕਿਹਾ ਵੀ ਇਹਦੀ ਰੀਡ ਦੀ ਹੱਡੀ ਹੈ ਦੇ ਮੰਨ ਕੇ ਵਟ ਐਵਰ ਵੀ ਇੰਨੇ ਕੁ ਟੈਕਨੀਕ ਆ ਚੁੱਕੀ ਆ ਆਪਾਂ ਸਾਰੀ ਚੀਜ਼ਾਂ ਠੀਕ ਕਰ ਦਾਂਗੇ ਆਰਟੀਫੀਸ਼ੀਅਲ ਪਾ ਦਾਂਗੇ ਪਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੱਕ ਇਹਦਾ ਬ੍ਰੇਨ ਨਹੀਂ ਕੰਮ ਕਰਦਾ ਮਤਲਬ ਰਿਮੋਟ ਨਹੀਂ ਕੰਮ ਕਰਦਾ ਮੈਂ ਤੇ ਮੈਂ ਸ਼ੁਕਰਗੁਜ਼ਾਰ ਆ ਮੇਰੀ 뮤직 ਇੰਡਸਟਰੀ ਦਾ ਪਿੱਛੇ ਚਾਹੇ ਫਲੱਡਾਂ ਦੇ ਵਿੱਚ ਵੀ ਸਾਰਿਆਂ ਨੇ ਹੈਲਪ ਕੀਤੀ ਡੇਲੀ ਬਾਈ ਉੱਥੇ ਬਾਈ ਐਮ ਏ ਵਿਰਕ ਕਨਵਰ ਗਰੇਵਾਲ ਜਸ ਬਾਜਵਾ ਕੁਲਵਿੰਦਰ ਬਿੱਲਾ ਗਲਬ ਬੜੈਚ ਔਰ ਨਿਸ਼ੋਨ ਪੁੱਲਰ ਜਸਵੀਰਪਾਲ ਭਾਜੀ ਜਸ ਰੈਕਡ ਦੇ ਓਨਰ ਨੇ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੁਖਦਰਸ਼ਨ ਮੈਂ ਆਪਾਂ ਦਿਨ ਰਾਤ ਬਾਈ ਉੱਥੇ 8-10 ਦਿਨ ਸੁੱਤੇ ਨਹੀਂ ਡੇਲੀ ਸਾਡੀ ਆਪਸ ਦੇ ਵਿੱਚ ਵੀ ਮੀਟਿੰਗ ਹੁੰਦੀ ਸੀ ਤੇ ਡਾਕਟਰ ਦੇ ਨਾਲ ਵੀ ਮੀਟਿੰਗ ਹੁੰਦੀ ਸੀ ਤੇ ਮੈਂ ਆਪਣੇ ਲੈਵਲ ਤੇ ਐਮਈ ਬਾਈ ਨੇ ਸਾਰੇ ਕਲਾਕਾਰਾਂ ਨੇ ਕਿਉਂਕਿ ਸਾਡੇ ਲਿੰਕ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆਪਾਂ ਪੀਜੀਆਈ ਦੇ ਡਾਕਟਰ ਵੀ ਵੇਦਾਂਤਾ ਦੇ ਡਾਕਟਰ ਵੀ ਅਮਰੀਕਾ ਦੇ ਡਾਕਟਰ ਵੀ ਇੰਗਲੈਂਡ ਦੇ ਡਾਕਟਰ ਵੀ ਪੀਡੀਐਫ ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਹੈ ਟੌਪ ਦੇ ਆਪਾਂ ਨੇ ਉਹ ਵੀ ਆਫਰ ਕਰਤਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ ਹੈਨਾ ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ ਬੈਸਟ ਐਫਰਟ ਕੀਤੇ ਹੈ ਆਪਣੀ 뮤직 ਇੰਡਸਟਰੀ ਦਾ ਸਾਰੇ ਕਲਾਕਾਰਾਂ ਦਾ ਦਿਨੋਂ ਧੰਨਵਾਦ ਕਰਦਾ ਪਰ ਭਾਈ ਹਾਲਾਤ ਬੜੇ ਕ੍ਰਿਟੀਕਲ ਸੀਗੇ ਜਿਹੜੇ ਪਹਿਲੇ 2 ਘੰਟੇ ਹੁੰਦੇ ਆ ਉਹਨੂੰ ਗੋਲਡਨ ਆਵਰ ਕਿਹਾ ਜਾਂਦਾ ਕਿਸੇ ਵੀ ਘਟਨਾ ਜਦੋਂ ਕੋਈ ਵੀ ਘਟਨਾ ਚੱਲਦੀ ਹੈ ਤਾਂ ਉਹ ਸਾਢੇ 3 ਪੌਣੇ 4 ਘੰਟੇ ਦਾ ਅਪ੍ਰੋਕਸੀਮੇਟਲੀ ਸਮਾਂ ਸੀਗਾ ਜਦੋਂ ਪੌਣੇ 9 ਵਜੇ ਵਾਪਰਦਾ ਪੌਣੇ 2 ਵਜੇ ਫੋਰਟੀ ਪਹੁੰਚਿਆ ਜਾਂਦਾ ਤਾਂ ਉਹ ਕੀ ਡਾਕਟਰ ਨੇ ਦੱਸਿਆ ਕਿ ਉਹ ਸਮਾਂ ਕ੍ਰੂਸ਼ਲ ਸੀਗਾ ਉਦੋਂ ਕੰਟਰੋਲ ਕੀਤਾ ਜਾ ਸਕਦਾ ਸੀ ਜੇ ਸਮੇਂ ਸਿਰ ਪਹੁੰਚਦੇ ਇਹ ਹਾਂਜੀ ਸਾਢੇ 4 ਘੰਟੇ ਹੁੰਦੇ ਆ ਨੂਪਾ ਗੋਲਡਨ ਪੀਰੀਅਡ ਕਹਿੰਦੇ ਆ ਜਦੋਂ ਬਾਈਕ ਦਾ ਐਕਸੀਡੈਂਟ ਹੋਇਆ ਉਹ ਸੁਖਦਰਸ਼ਨ ਮੇਰੇ ਹੋਣਾ ਨਹੀਂ ਉਹਨਾਂ ਨੂੰ ਚੱਕਿਆ ਉਹਨਾਂ ਦੀ ਬੋਡੀ ਬਿਲਕੁਲ ਨਾਰਮਲ ਨਜ਼ਰ ਆ ਰਹੀ ਸੀ ਕੋਈ ਬਲੱਡ ਲੀਕੇਜ ਨਹੀਂ ਹੈਨਾ ਉਹਨਾਂ ਨੂੰ ਹੁਣ ਨਾਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਇਹਨੂੰ ਝੋੜ ਕਿੱਥੇ ਲੱਗੀ ਹੈ ਉਹਨਾਂ ਨੇ ਫਟਾਫਟ ਚੱਕ ਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ ਉੱਥੇ ਪੰਜ ਮੁੱਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਐਡੀ ਵੱਡੀ ਪ੍ਰੋਬਲਮ ਨਹੀਂ ਨਹੀਂ ਬੋਡੀ ਨਾਰਮਲ ਸੀ ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ ਉਦੇ ਕਰਕੇ ਜਿਹੜੀ ਗਰਦਨ ਸੀ ਸਿਰਫ ਗਰਦਨ ਫਲੈਕਸੀਬਲ ਸੀ ਸਾਰੀ ਬੋਡੀ ਟਾਈਟ ਸੀ ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਆਵਾਰਾ ਪਸ਼ੂ ਉਹਦੇ ਨਾਲ ਟਕਰਾਇਆ ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਹੈ ਜ਼ੋਰ ਦੀ ਹੈਨਾ ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਹੈ ਉਹ ਬੇਹੋਸ਼ ਹੋ ਗਏ ਸੀ ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ ਉਸ ਹਸਪੀਟਲ ਨੇ ਕਹਿ ਗਿਆ ਕਿ سپورਟ ਨਹੀਂ ਦਿੱਤੀ ਉਹਨਾਂ ਨੇ ਨੈਕ ਨੂੰ سپورਟ ਦਿੱਤੀ ਤੁਸੀਂ ਫੋਟੋ ਦੇਖੀ ਹੋਣੀ ਹੈ ਗਰਦਨ ਤੇ ਕਲਰ ਬੋਨ ਲੱਗੀ ਹੋਈ ਹੈ ਹਾਂਜੀ ਉਹਨਾਂ ਨੂੰ ਨੈਕਸਪੋਰਟ ਉਹਨਾਂ ਨੇ ਦਿੱਤੀ ਹੈ ਔਰ ਬਾਕੀ ਟਾਈਮ ਥੋੜਾ ਜਿਹਾ 3-4 ਘੰਟੇ ਲੱਗੇ ਜਦੋਂ ਤੱਕ 40s ਪਹੁੰਚੇ ਹੈ ਜੇ ਕਿਤੇ ਐਟ ਵਾਂਸ ਕੋਈ ਇਦਾਂ ਦਾ ਹਸਪੀਟਲ ਲੱਗੇ ਹੁੰਦਾ ਫਰਕ ਤਾਂ ਪੈਂਦਾ ਬਾਈ ਪਰੇਸ਼ਾ ਮਰਮੋਲ ਜੀ ਅਗਰ ਗੱਲ ਕਰੀਏ ਜੇਕਰ ਅਗਰ ਉਹ ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ 3-4 ਦਿਨ ਤੋਂ ਕਿ ਲੱਗਦਾ ਸੀਗਾ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇਦਾਂ ਤਾਂ ਕੋਈ ਇਨਸੀਡੈਂਟ ਹੋ ਸਕਦਾ ਉਹਨਾਂ ਦਾ ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ ਉਦੋਂ ਡਾਕਟਰਾਂ ਨੇ ਕਿਹਾ ਵੀ ਨੁਕਸਾਨ ਕਾਫੀ ਜ਼ਿਆਦਾ ਹੈ ਵੀ ਪਹਿਲੇ ਜਿਹੜੇ 12 ਘੰਟੇ ਹੈ ਇਹ ਕ੍ਰਿਟੀਕਲ ਨੇ ਚਲੋ ਆਪਾਂ ਨੇ ਅਰਦਾਸਾਂ ਕੀਤੀਆਂ ਸਾਰਿਆਂ ਨੇ 12 ਘੰਟੇ ਤੋਂ ਬਾਅਦ ਕੀ ਹੋਇਆ ਜਿਹੜਾ ਵੈਂਟੀਲੇਟਰ ਹੈ ਆਕਸੀਜਨ ਦੀ ਸਪੋਰਟ ਸਿਰਫ 70% ਦੀ ਜ਼ਰੂਰਤ ਪੈ ਰਹੀ ਸੀ ਸੌਰੀ 30% ਦੀ ਤੇ ਬੋਡੀ ਆਪ ਸਾਹ ਲੈਣ ਲੱਗ ਗਈ ਸੀ ਜਦੋਂ ਪਹਿਲੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਆ ਕੇ ਕਿ ਖੁਸ਼ਖਬਰੀ ਹੈ ਬੋਡੀ ਰਿਕਵਰ ਕਰ ਰਹੀ ਹੈ ਉਦੋਂ ਸਾਨੂੰ ਸਾਇਨ ਇਦਾਂ ਦੇ ਆਏ ਕਿ ਹੁਣ ਬਾਈ ਹੌਲੀ ਹੌਲੀ ਰਿਕਵਰ ਕਰੂਗਾ ਉਸ ਤੋਂ ਬਾਅਦ ਡਾਕਟਰਾਂ ਨੇ ਕਹਿ ਸੀਗਾ ਅਗਲੇ 72 ਘੰਟੇ ਜੇ ਕੱਢਦਾ ਤਾਂ ਸ਼ਾਇਦ ਕੁਝ ਹੋ ਸਕਦਾ ਉਸ ਤੋਂ ਬਾਅਦ ਸਾਨੂੰ ਸੀਗਾ ਉਹ ਵੀ ਰਿਕਵਰੀ ਹੋਏਗੀ ਪਰ ਉਸ ਤੋਂ ਬਾਅਦ ਜ਼ੀਰੋ ਰਿਕਵਰੀ ਆਈ ਹੈ ਬਾਕੀ ਆਰਗਨ ਵੀ ਕੰਮ ਕਰਨਾ ਛੱਡ ਰਹੇ ਸੀ ਹੌਲੀ ਹੌਲੀ ਫਿਰ ਇਹਦਾ ਮਤਲਬ ਉਹਨਾਂ ਦੀ ਜਿਹੜੀ ਬੀਅਰਡ ਹੈ ਉਹ ਵੀ ਗਰੋ ਕਰ ਰਹੀ ਸੀ ਸਾਨੂੰ ਲੱਗਦਾ ਸੀ ਜੇ ਬੀਅਰਡ ਗਰੋ ਕਰ ਰਹੀ ਹੈ ਇਟ ਮੀਨਸ ਬਾਡੀ ਥਲੜੀ ਠੀਕ ਹੈ ਉਹਨਾਂ ਦੀ ਕਿਡਨੀਜ਼ ਕੰਮ ਕਰ ਰਹੀਆਂ ਸੀ ਯੂਰਿਨ ਪਾਸ ਹੋ ਰਿਹਾ ਸੀਗਾ ਪਰ ਮੇਨ ਐਸ ਪਰ ਡਾਕਟਰਸ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ ਆਪਾਂ ਜਿੱਦਾਂ ਪਸਲੀਆਂ ਵੀ ਡੈਮੇਜ ਸੀਗੀਆਂ ਉਹਨਾਂ ਦੀ ਜਿੱਦਾਂ ਗਰਦਨ ਸਪਾਇਨ ਤੇ ਡਾਕਟਰ ਨੂੰ ਇਹਦਾ ਆਪਰੇਸ਼ਨ ਦੀ ਲੋੜ ਸੀ ਆਪਰੇਸ਼ਨ ਡਾਕਟਰ ਕਹਿੰਦੇ ਸੀ ਆਪਾਂ ਤਾਂ ਹੀ ਕਰ ਸਕਦੇ ਆ ਜੇ ਇਹਦਾ ਬ੍ਰੇਨ ਕੰਮ ਕਰਦਾ ਤੇ ਬ੍ਰੇਨ ਵੱਲੋਂ ਕੋਈ ਸਪੋਰਟ ਆਈ ਨਹੀਂ ਫਿਰ ਐਂਡ 'ਚ ਹੌਲੀ-ਹੌਲੀ ਆ ਕੇ ਜਿਹੜੇ ਆਰਗਨ ਹੈ ਉਹਦੇ ਬਾਕੀ ਥੱਲੇ ਵਾਲੇ ਉਹ ਜਵਾਬ ਰੇਸ਼ਮ ਬਾਈ ਤੁਸੀਂ ਕਿਹਾ ਸੀ ਕਿ ਬਾਹਰਲੇ ਡਾਕਟਰ ਨਾਲ ਵੀ ਕਨਸਰਨ ਕੀਤਾ ਸੀ ਉਹਨਾਂ ਨੇ ਕੀ ਦੱਸਿਆ ਕੀ ਕਿਤੇ ਵੀ ਇਸ ਚੀਜ਼ ਦਾ ਇਲਾਜ ਹੈ ਨਹੀਂ ਸੀ ਭਵਿੱਖ ਦੇ ਵਿੱਚ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਉਹ ਡਾਕਟਰਸ ਦੀ ਸਲਾਹ ਕੀ ਸੀ ਕਿਉਂਕਿ ਉਹਨਾਂ ਨੇ ਜ਼ਾਹਿਰ ਜੀ ਗੱਲ ਹੈ ਕਿ ਉਹਨਾਂ ਕੋਲੇ ਪਹੁੰਚਿਆ ਹੋਣਾ ਸਾਰਾ ਕੁਝ ਜੋ ਗਰਦਨ ਦਾ ਵੀ ਨੁਕਸਾਨ ਹੋਇਆ ਹਾਂਜੀ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਇੱਕ ਤਾਂ ਜੇ ਨਾਲ ਦੀ ਨਾਲ ਸਪੋਰਟ ਮਿਲ ਜੇ ਘੰਟੇ ਡੇਢ ਦੋ ਘੰਟੇ ਦੇ ਅੰਦਰ ਪ੍ਰੋਪਰ ਹਰ ਇੱਕ ਤਰੀਕੇ ਦੀ ਵੈਂਟੀਲੇਟਰ ਤੋਂ ਲੈ ਕੇ ਆਪਰੇਸ਼ਨ ਫਿਰ ਚਾਂਸਸ ਜ਼ਿਆਦਾ ਸੀਗੇ ਕਿ ਰਾਈਟ ਨਾ ਹੋਆ ਜਿਹੜਾ ਡੈਮੇਜ ਹੈ ਉਹ ਬਹੁਤ ਜ਼ਿਆਦਾ ਹੋ ਚੁੱਕਿਆ ਤੇ ਉਹਨਾਂ ਨੇ ਅਮਰੀਕਾ ਚ ਇੱਕ ਦੋ ਐਗਜ਼ਾਮਪਲ ਵੀ ਦਿੱਤੇ ਮੁੰਡਾ ਦਲਵੀਰ ਸੰਧੂ ਹੈ ਮੇਰਾ ਫਰੈਂਡ ਹੈ ਉਹ ਉਹ ਹਾਰਡ ਦਾ ਡਾਕਟਰ ਹੈ ਕੈਲੀਫੋਰਨੀਆ ਦੇ ਵਿੱਚ ਉਹਨੇ ਅੱਗੇ ਜਿਹੜੇ ਵੈਸਟਰਨ ਨਿਊਰੋ ਤੇ ਰੇਡੀਓਲੋਜੀਸਟ ਹੈ ਅਮਰੀਕਾ ਦੇ ਉਹਨਾਂ ਨਾਲ ਡਿਸਕਸ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਇਸ ਕੇਸ ਦੇ ਵਿੱਚ ਜੇ ਉਹ ਠੀਕ ਵੀ ਹੁੰਦਾ ਤਾਂ ਹੋ ਸਕਦਾ ਕੋਈ ਇਹਨੂੰ ਪ੍ਰੋਬਲਮ ਰਹੇ ਆ ساری ਉਮਰ ਬੈੱਡ ਤੇ ਹੀ ਪਿਆ ਰਹੇ ਬ੍ਰੇਨ ਕੰਮ ਨਾ ਕਰੇ ਤਾਂ ਉਹਨਾਂ ਨੇ 5-10% ਹੀ ਚਾਂਸ ਦਿੱਤੇ ਸੀ ਜੀ ਅਖਰੀਆ ਕਿ ਬੱਚੇ ਜਾਂਦੇ ਸੀ ਜਦੋਂ ਜਵੰਦਾ ਜੀ ਕੋਲ ਤਾਂ ਇੱਕ ਮੈਂ ਸੁਣ ਰਿਹਾ ਸੀ ਤੁਹਾਡਾ ਕਿ ਕਹਿੰਦੇ ਕੋਈ ਡਰਾਇੰਗ ਵਗੈਰਾ ਬਣਾ ਕੇ ਲੈ ਕੇ ਜਾਂਦੀ ਸੀ ਬੱਚੀ ਜਿਹੜੀ ਆ ਉਹਨਾਂ ਦੀ ਧੀ ਹੈ ਉੱਥੇ ਗੱਲਬਾਤ ਹੁੰਦੀ ਹਾਂਜੀ ਉਹਨਾਂ ਦੀ ਬੇਟੀ ਨਾ ਲਿਖ ਕੇ ਲੈ ਕੇ ਜਾਂਦੀ ਸੀ ਕਿ ਕੁਝ ਕਿ ਪਪਾ ਜੀ ਜਿवारे ਚੀਟਰ ਹੈ ਨਾ ਪਪਾ ਤੁਸੀਂ ਉੱਠਦੇ ਨਹੀਂ ਪਪਾ ਤੁਸੀਂ ਧੋਖਾ ਕਰ ਰਹੇ ਹੋ ਤਾਂ ਦੇਖ ਕੇ ਫਿਰ ਡਾਕਟਰ ਵੀ ਰੋਣ ਲੱਗ ਪੈਂਦਾ ਸੀ ਡਾਕਟਰ ਵੀ ਰੋਣ ਦਸੀ ਹਰ ਵੀ ਮੈਂ ਇਸ ਬੱਚੀ ਨੂੰ ਕੀ ਜਵਾਬ ਦੇ ਆ ਜਾਂ ਆਪਾਂ ਕੀ ਕਰੀਏ ਮੈਂ ਹੁੰਦਾ ਸੀ ਬਾਈ ਐਮੀ ਵਿਰਖ ਚਾਸਵਾਜਵਾ ਕੁਲਵਿੰਦਰ ਵਿੱਲਾ ਨਿਸ਼ੋਨ ਵੀਰਾ ਸਾਨੂੰ ਜਸਵੀਰਪਾਲ ਸਾਡਾ ਦਿਲ ਰੋਂਦਾ ਸੀ ਯਾਰ ਕਿ ਕੀ ਕਰਦੇ ਆ ਇਹਦੇ ਲਈ ਮੇਰਾ ਦਿਲ ਕਿਤਾ ਵੀ ਯਾਰ ਕੋਈ ਅੰਗ ਲੈਣਾ ਮੇਰਾ ਲੈ ਲਓ ਅਰਦਾਸਾਂ ਨਿਕਲਦੀਆਂ ਸੀ ਸੱਚੇ ਪਾਤਸ਼ਾਹ ਯਾਰ ਸਾਡੀ ਕਾਟਾ ਵਾਦਾ ਕਰ ਲੈ 5-7 ਸਾਲ ਉਮਰ ਦਾ ਹੈ ਨਾ ਪਰ ਕੋਈ ਕੰਮ ਨਹੀਂ ਆਈ ਭਾਈ ਥੈਂਕ ਯੂ ਸੋ ਮਚ ਥੈਂਕ